ਭਟੂਰਿਆਂ ਲਈ ਲਾਜਵਾਬ ਜਿਹੇ ਛੋਲੇ ਬਣਾਉਣ ਲਈ ਇਹਨਾਂ ਨੂੰ ਪੂਰੀ ਰਾਤ ਭਿਉਂ ਕੇ ਰੱਖਿਓ। ਫਿਰ ਕੁੱਕਰ ਵਿੱਚ ਪਾਇਓ ਪਾਣੀ, ਵਿੱਚ ਪਾ ਦਿਓ ਛੋਲੇ। ਉਸ ਤੋਂ ਬਾਅਦ ਲਿਆ ਆਪਾਂ ਟੀ ਸਟ੍ਰੇਨਰ, ਉਹਦੇ ਵਿੱਚ ਡੇਢ ਚਮਚ ਪਾਇਆ ਚਾਹ ਪੱਤੀ ਦਾ, ਥੋੜ੍ਹੇ ਜਿਹੇ ਪਾ ਲਏ ਸੁੱਕੇ ਮਸਾਲੇ। ਤੁਸੀਂ ਇਹਦੀ ਥਾਂ ਤੇ ਸੂਤੀ ਕੱਪੜਾ ਵੀ ਲੈ ਸਕਦੇ ਹੋ। ਸਾਰੇ ਮਸਾਲਿਆਂ ਨੂੰ ਉਹਦੇ ਵਿੱਚ ਚੰਗੀ ਤਰ੍ਹਾਂ ਬੰਨ੍ਹ ਲਿਓ। ਉਸ ਤੋਂ ਬਾਅਦ ਇਹ ਸਾਰੇ ਸਮਾਨ ਨੂੰ ਕੁੱਕਰ ਦੇ ਵਿੱਚ ਪਾ ਦਿਓ, ਨਾਲ ਹੀ ਪਾ ਦਿਓ ਤੇਜ ਪੱਤਾ। ਫਿਰ ਆਪਾਂ ਮੁੱਠੀ ਭਰ ਧਨੀਆ, ਦੋ ਟਮਾਟਰ, ਦੋ ਪਿਆਜ਼, ਤਿੰਨ ਚਾਰ ਹਰੀਆਂ ਮਿਰਚਾਂ ਨੂੰ ਬਿਲਕੁਲ ਬਰੀਕ ਕੱਟ ਕੇ ਇਹਦੇ ਵਿੱਚ ਪਾ ਦਾਂਗੇ। ਉੱਪਰ ਦੀ ਜ਼ਰੂਰਤ ਮੁਤਾਬਕ ਪਾਵਾਂਗੇ ਨਮਕ ਤੇ ਇੱਕ ਚਮਚ ਪਾਵਾਂਗੇ ਘਿਓ ਦਾ। ਤੁਸੀਂ ਚਾਹੋ ਤਾਂ ਇੱਥੇ ਤੇਲ ਵੀ ਪਾ ਸਕਦੇ ਹੋ। ਫਿਰ ਚੰਗੀ ਤਰ੍ਹਾਂ ਮਿਕਸ ਕਰਿਓ। ਕੁੱਕਰ ਨੂੰ ਬੰਦ ਕਰਕੇ ਓਨੀਆਂ ਵਿਸਲਾਂ ਲਗਾਓ ਜਿੰਨਾ ਵਿੱਚ ਇਹ ਸੌਫਟ ਹੋ ਜਾਣ। ਫਿਰ ਆਪਾਂ ਦੋ ਲਏ ਟਮਾਟਰ, ਉਹਨਾਂ ਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਤੇ ਉਸ ਤੋਂ ਬਾਅਦ ਆਪਣੇ ਛੋਲੇ ਬਣ ਕੇ ਤਿਆਰ ਹੈ ਤੇ ਇਹਦੇ ਵਿੱਚੋਂ ਸਾਰੇ ਸੁੱਕੇ ਮਸਾਲਿਆਂ ਨੂੰ ਆਪਾਂ ਬਾਹਰ ਕੱਢ ਲਾਂਗੇ। ਫਿਰ ਤੇਲ ਨੂੰ ਕਰਿਓ ਗਰਮ, ਵਿੱਚ ਭੁੰਨ ਲਿਓ ਜੀਰਾ, ਥੋੜੀ ਜਿਹੀ ਪਾਇਓ ਅਜਵੈਣ, ਥੋੜਾ ਜਿਹਾ ਪਾਵਾਂਗੇ ਹਿੰਗ ਪਾਊਡਰ। ਉਸ ਤੋਂ ਬਾਅਦ ਅਦਰਕ, ਲਸਣ ਤੇ ਹਰੀ ਮਿਰਚ ਨੂੰ ਬਰੀਕ ਕੱਟ ਕੇ ਪਾ ਲਿਓ ਤੇ ਪਕਾ ਲਿਓ। ਫਿਰ ਟਮਾਟਰਾਂ ਦੀ ਪਿਉਰੀ ਪਾ ਕੇ ਕਾਲਾ ਨਮਕ, ਕਾਲੀ ਮਿਰਚ, ਆਮਚੂਰ ਪਾਊਡਰ, ਤੁਸੀਂ ਚਾਹੋ ਤਾਂ ਚਾਟ ਮਸਾਲਾ ਵੀ ਪਾ ਸਕਦੇ ਹੋ, ਇੱਕ ਚਮਚ ਭਰ ਕੇ ਪਾਇਓ ਛੋਲਿਆਂ ਵਾਲਾ ਮਸਾਲਾ। ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਪਕਾ ਲਿਓ। ਉਸ ਤੋਂ ਬਾਅਦ ਪੱਕੇ ਹੋਏ ਛੋਲਿਆਂ ਨੂੰ ਇਹਦੇ ਵਿੱਚ ਮਿਕਸ ਕਰਾਂਗੇ ਤੇ ਦਸ ਤੋਂ ਪੰਦਰਾਂ ਮਿੰਟ ਸਲੋ ਫਲੇਮ ਤੇ ਪਕਾਵਾਂਗੇ। ਉੱਪਰ ਦੀ ਪਾ ਦਾਂਗੇ ਹਰਾ ਧਨੀਆ, ਚਾਹੋ ਤਾਂ ਮੇਥੀ ਵੀ ਪਾ ਲਿਓ। ਥੋੜੇ ਜਿਹੇ ਆਪਾਂ ਅਦਰਕ ਦੇ ਸਲਾਈਸ ਪਾਏ ਆ, ਚੰਗੀ ਤਰ੍ਹਾਂ ਮਿਕਸ ਕਰਿਓ। ਬਹੁਤ ਹੀ ਮਜ਼ੇਦਾਰ ਭਟੂਰਿਆਂ ਵਾਲੇ ਛੋਲੇ ਤਿਆਰ ਹੈ। ਟਰਾਈ ਕਰਕੇ ਜ਼ਰੂਰ ਦੇਖਿਓ।